ਜੋ ਇਹ Diesel pump ਆਪਣੇ ਜੌਨ ਡੀਅਰ ਟਰੈਕਟਰ ਦੇ ਵਿੱਚ ਸਟੈਂਡਰਡਾਈਨ ਕੰਪਨੀ ਨੇ ਵਰਤੇ ਸੀ। ਰੂਟਰ ਪੰਪ ਤਾਂ ਇਹਨੂੰ ਵੀ ਕਹਿ ਦਿੰਦੇ ਆ, ਪਰ ਲੇਕਿਨ ਰੂਟਰ ਪੰਪ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਹੁੰਦਾ ਮਾਈਕੋ ਦਾ, ਇੱਕ ਹੁੰਦਾ ਡੈਲਫੀ ਟਾਈਪ। ਇਹ ਇਦਾਂ ਦੇ ਪੰਪ ਜਿਹੜੇ ਜ਼ਿਆਦਾਤਰ ਤੁਹਾਨੂੰ ਮਤਲਬ ਕਾਰ ਲਾਈਨ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹਦੇ ਵਿੱਚ ਇੱਕ ਤਾਂ ਡੀਜ਼ਲ ਖਪਤ ਬਹੁਤ ਘੱਟ ਕਰਦਾ ਇਹ ਟਰੈਕਟਰ, ਕਾਰਨ ਕਰਕੇ ਇਹਦਾ ਪਾਰਟਸ ਇੱਥੇ ਮਿਲਣਾ ਆਪਣੇ ਇੰਡੀਆ ਦੇ ਵਿੱਚ। ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਜੌਨ ਡੀਅਰ ਟਰੈਕਟਰ ਦੇ Diesel pump ਬਾਰੇ। ਫੁੱਲ ਜਾਣਕਾਰੀ ਮਿਲੂਗੀ ਤੁਹਾਨੂੰ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤਾਂ ਜੋ ਤੁਹਾਡੇ ਕੁਝ ਨਾ ਕੁਝ ਪੱਲੇ ਪੈ ਸਕੇ, ਕਿਉਂਕਿ ਤੁਸੀਂ ਦੇਖਿਆ ਹੋਣਾਗਾ ਆਪਣੇ ਜੌਨ ਡੀਅਰ ਟਰੈਕਟਰ 5310 ਦੇ ਵਿੱਚ ਪਹਿਲਾਂ ਵਾਲੇ ਮਾਡਲਾਂ ਦੇ ਵਿੱਚ ਜਿਹੜੇ 6-7 ਮਾਡਲ ਆਏ ਸੀਗੇ, ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਜਿਹੜਾ ਇਹ Diesel pump ਆ ਕੰਪਨੀ ਨੇ ਆਹ ਵਾਲਾ ਦਿੱਤਾ ਸੀਗਾ। ਜਿੰਨੇ 50 75 ਮਾਡਲ ਵੀ ਆਏ ਆ, 50 50 ਵੀ ਆ, 50 60 ਵੀ ਆਏ ਆ, ਕਈ ਟਰੈਕਟਰਾਂ ਦੇ ਵਿੱਚ ਇਹ Diesel pump ਕੰਪਨੀ ਨੇ ਆਪਣੇ ਲਾਏ ਸੀ। ਜੋ ਇਹ Diesel pump ਆਪਣੇ ਜੌਨ ਡੀਅਰ ਟਰੈਕਟਰ ਦੇ ਵਿੱਚ ਸਟੈਂਡਰਡਾਈਨ ਕੰਪਨੀ ਨੇ ਵਰਤੇ ਸੀ। ਬਾਕੀ ਤੁਹਾਨੂੰ ਕੰਪਨੀ ਆਹ ਜਗ੍ਹਾ ਤੇ ਲਿਖੀ ਵੀ ਮਿਲ ਜੂਗੀ, ਜਿਹਨੂੰ ਕਿ ਡੈਲਫੀ ਦਾ ਪੰਪ ਵੀ ਕਹਿ ਦਿੰਦੇ ਆ ਆਪਾਂ, ਇਹਨੂੰ TVS ਦਾ ਪੰਪ ਵੀ ਕਹਿ ਦਿੰਦੇ ਆ, ਕਿਉਂਕਿ ਰੂਟਰ ਟਾਈਪ ਹੁੰਦਾ ਸੀਗਾ। ਦੇਖੋ, ਰੂਟਰ ਪੰਪ ਤਾਂ ਇਹਨੂੰ ਵੀ ਕਹਿ ਦਿੰਦੇ ਆ, ਪਰ ਲੇਕਿਨ ਰੂਟਰ ਪੰਪ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਹੁੰਦਾ ਮਾਈਕੋ ਦਾ, ਇੱਕ ਹੁੰਦਾ ਡੈਲਫੀ ਟਾਈਪ। ਇਹ ਇਦਾਂ ਦੇ ਪੰਪ ਜਿਹੜੇ ਜ਼ਿਆਦਾਤਰ ਤੁਹਾਨੂੰ ਮਤਲਬ ਕਾਰ ਲਾਈਨ ਦੇ ਵਿੱਚ ਦੇਖਣ ਨੂੰ ਮਿਲਣਗੇ, ਜਿਹੜੇ ਇਹ Diesel pump ਹੁੰਦੇ ਸੀਗੇ। ਅੱਜ ਇਸ ਵੀਡੀਓ 'ਚ ਗੱਲਬਾਤ ਕਰਦੇ ਆਂ ਬਈ ਜਿਹੜੇ ਹੁਣ ਟਰੈਕਟਰਾਂ ਦੇ ਵਿੱਚ Diesel pump ਆ ਰਹੇ ਨੇ ਉਹ ਜ਼ਿਆਦਾ ਕਾਮਯਾਬ ਸੀ ਜਾਂ ਇਹ ਕਾਮਯਾਬ ਸੀ, ਜਾਂ ਆਪਾਂ ਨੂੰ ਇਹ ਲਵਾ ਕੇ ਦੂਜੇ ਪੰਪ ਲਾਉਣੇ ਚਾਹੀਦੇ ਆ। ਪਹਿਲਾਂ ਇਸ ਪੰਪ ਦੇ ਤੁਹਾਨੂੰ ਫਾਇਦੇ ਦੱਸਦਾ ਤੇ ਨੁਕਸਾਨ ਦੱਸਦਾ। ਦੇਖੋ ਮਿੱਤਰੋ, ਜਿਹੜਾ ਇਹ Diesel pump ਆਉਂਦਾ ਸੀਗਾ ਜੌਨ ਡੀਅਰ ਟਰੈਕਟਰ ਦੇ ਵਿੱਚ, ਇਹਦੇ ਵਿੱਚ ਇੱਕ ਤਾਂ ਡੀਜ਼ਲ ਖਪਤ ਬਹੁਤ ਘੱਟ ਕਰਦਾ ਇਹ ਟਰੈਕਟਰ, ਮਤਲਬ ਡੀਜ਼ਲ ਦੀ ਕੰਜ਼ੰਪਸ਼ਨ ਬਹੁਤ ਘੱਟ ਸੀਗੀ। ਕਹਿਣ ਦਾ ਮਤਲਬ ਜਿੱਥੇ ਤੁਸੀਂ ਮਾਈਕੋ ਵਾਲਾ ਪੰਪ ਚਲਾਓਗੇ ਉਹਦੇ ਨਾਲੋਂ ਇਹ ਡੀਜ਼ਲ ਘੱਟ ਖਾਂਦਾ ਸੀਗਾ, ਜਿਹੜਾ ਕਿ ਆਪਣਾ ਇਹ ਸਟੈਂਡਰਡਾਈਨ ਦਾ ਪੰਪ ਆਉਂਦਾ ਸੀਗਾ, ਠੀਕ ਹੈ, ਟਰੈਕਟਰਾਂ ਦੇ ਵਿੱਚ। ਦੋ ਨੰਬਰ ਤੇ ਬਾਕੀ ਇਹਨੂੰ ਕਰੰਟ ਦੀ ਤਾਂ ਜ਼ਰੂਰਤ ਹੁੰਦੀ ਸੀ। ਬਾਕੀ ਦੋ ਨੰਬਰ ਤੇ ਜਦੋਂ ਇਸ ਟਰੈਕਟਰ ਦਾ ਜਿਹੜਾ ਪੰਪ ਡੀਜ਼ਲ ਆਪਾਂ ਖੋਲ ਲੈਂਦੇ ਸੀ, ਮਤਲਬ ਰਿਪੇਅਰਿੰਗ ਲਈ, ਜਿਵੇਂ ਆਪਾਂ ਮਾਈਕੋ ਦਾ ਪੰਪ ਰਿਪੇਅਰ ਲਈ ਖੋਲ ਲੈਂਦੇ ਆ, ਤਾਂ ਉਹਨੂੰ ਰਿਪੇਅਰ ਕਰਨ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਸੀਗੀ। ਕਾਰਨ ਕਿਉਂਕਿ ਜਿਹੜੇ ਇਹ Diesel pump ਹੁੰਦੇ ਸੀ ਇਹ ਜਰਮਨ ਦੇ ਬਾਹਰਲੇ Diesel pump ਆ ਗਏ, ਕੋਈ ਇੱਥੇ ਆਪਣੇ ਅਸੈਂਬਲ ਨਹੀਂ ਹੁੰਦਾ ਸੀ Diesel pump, ਇਹ ਬਾਹਰੋਂ ਹੀ ਇੰਪੋਰਟ ਹੁੰਦੇ ਸੀ। ਜਰਮਨ ਦੇ ਪੰਪ ਸੀਗੇ, ਜਰਮਨ ਦੇ ਜਿਹਨੂੰ ਕਹਿ ਦਿੰਦੇ ਆਪਾਂ, ਕਹਿਣ ਦਾ ਮਤਲਬ ਇਹ ਜਰਮਨ ਦੇ ਪੰਪ ਸੀਗੇ, ਬਾਹਰਲੀ ਕੰਪਨੀ ਦੇ ਪੰਪ ਸੀਗੇ, ਜਿਹਦੇ ਕਾਰਨ ਕਰਕੇ ਇਹਦਾ ਪਾਰਟਸ ਇੱਥੇ ਮਿਲਣਾ ਆਪਣੇ ਇੰਡੀਆ ਦੇ ਵਿੱਚ ਮੁਸ਼ਕਿਲ ਸੀਗਾ। ਬਾਕੀ ਆਪਣੇ ਮਕੈਨਿਕ ਭਰਾ ਇਹਨੂੰ ਖੋਲ੍ਹ ਬਹਿੰਦੇ ਸੀਗੇ ਡੀਜ਼ਲ ਪੰਪ ਵਾਲੇ, ਪਰ ਲੇਕਿਨ ਹੁੰਦਾ ਕੀ ਸੀਗਾ, ਇਹਦਾ ਜਿਹੜਾ ਇੱਕ ਵਾਰੀ ਖੋਲ੍ਹਣ ਤੋਂ ਬਾਅਦ ਇਹ ਦੁਬਾਰਾ ਸੈਟਿੰਗ ਨਹੀਂ ਆਉਂਦਾ ਸੀਗਾ। ਕਹਿਣ ਦਾ ਮਤਲਬ ਕਈ ਭਰਾਵਾਂ ਨੇ ਤੁਸੀਂ ਖੁਲ੍ਹਾ ਕੇ ਆਪਣੇ ਰਿਪੇਅਰ ਕਰਾਏ ਹੋਣੇ ਆ ਇਹਦੇ ਨਾਲ ਦੇ ਡੀਜ਼ਲ ਪੰਪ, ਪਰ ਲੇਕਿਨ ਤੁਹਾਨੂੰ ਉਹਨਾਂ ਨੂੰ ਉਤਾਰ ਕੇ ਉਹਦੀ ਜਗ੍ਹਾ ਮਾਈਕੋ ਦਾ ਇਨਲਾਈਨ ਪੰਪ ਹੀ ਲਾਉਣਾ ਪੈਂਦਾ ਸੀਗਾ ਜਦੋਂ ਇਹ ਡੀਜ਼ਲ ਪੰਪ ਖੁੱਲ੍ਹ ਜਾਂਦਾ ਸੀਗਾ। ਕਹਿਣ ਦਾ ਮਤਲਬ ਇਹ ਰਿਪੇਅਰ ਕਰਕੇ ਠੀਕ ਹੀ ਨਹੀਂ ਹੁੰਦਾ ਸੀ। ਇਹ ਇਹਦੀ ਸਭ ਤੋਂ ਵੱਡੀ ਕਮੀ ਸੀਗੀ। ਫਾਇਦਾ ਵੀ ਦੱਸਤਾ ਤੁਹਾਨੂੰ, ਕਮੀ ਵੀ ਦੱਸਤੀ। ਨੰਬਰ 2 ਤੇ ਇਹਦੀ ਲੀਕੇਜ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਸੀਗੀ, ਕਿਉਂਕਿ ਇਹਦੇ ਪਾਰਟ ਜਿਹੜੇ ਘੱਟ ਮਿਲਣ ਕਾਰਨ ਕਰਕੇ, ਰਬੜਰਿੰਗ ਕਿੱਟ ਵਗੈਰਾ ਘੱਟ ਹੋਣ ਕਰਕੇ ਲੀਕੇਜ ਸੀ ਥੋੜ੍ਹੀ ਜਿਹੀ ਡੀਜ਼ਲ ਪੰਪ ਦੀ, ਹਨਾ। ਬਾਕੀ ਜੇ ਇਹਦੇ ਵਿੱਚ ਮਾੜੀ ਮੋਟੀ ਵੀ ਕਮੀ ਆ ਜਾਂਦੀ, ਇਹਦੇ ਵਿੱਚ ਬਲੇਡ ਵਗੈਰਾ ਚੱਲਦੇ ਆ ਰੂਟਰ ਦੇ ਵਿੱਚ, ਜੇ ਮੰਨ ਲਓ ਬਲੇਡ ਦੇ ਵਿੱਚ ਕੋਈ ਮਾੜੀ ਮੋਟੀ ਪਲੇ ਪੈ ਗਈ ਜਾਂ ਤੁਹਾਡਾ ਪਾਣੀ ਲੰਘ ਗਿਆ ਮਾੜਾ ਮੋਟਾ, ਮਾਈਕੋ ਦਾ ਪੰਪ ਤਾਂ ਝੱਲ ਝੱਲ ਜਾਂਦਾ, ਪਰ ਲੇਕਿਨ ਇਹ ਜਿਹੜਾ ਡੀਜ਼ਲ ਪੰਪ ਆ ਝਾਲ ਨਹੀਂ ਝੱਲਦਾ ਸੀਗਾ, ਉਦੋਂ ਹੀ ਵਾਈਟ ਸਮੋਕ ਕਰਨ ਲੱਗ ਪੈਂਦਾ ਸੀਗਾ। ਬਾਕੀ ਤਾਂ ਚਲੋ ਕੰਪਨੀ ਨੇ ਲਾਇਆ, ਕੰਪਨੀ ਏਡੀ ਵਧੀਆ ਵਧੀਆ ਜੌਂਡੀਅਰ ਕੰਪਨੀ ਆ, ਬਾਹਰ ਦੀ ਤਕਨੀਕ ਆ, ਕੋਈ ਉਸ ਚੀਜ਼ ਨੂੰ ਸੋਚ ਸਮਝ ਕੇ ਲਾਇਆ ਹੁੰਦਾ, ਹਨਾ, ਲਾਇਆ ਸੀਗਾ ਕੰਪਨੀ ਨੇ। ਪਰ ਲੇਕਿਨ ਸਮਾਂ ਪੈਣ ਨਾਲ ਤੁਹਾਨੂੰ ਪਾਵਰ ਦੀ ਜ਼ਿਆਦਾ ਲੋੜ ਪੈ ਗਈ, ਫਿਰ ਪਾਵਰ ਨੂੰ ਜ਼ਿਆਦਾ ਇਹ ਪ੍ਰੋਡਿਊਸ ਨਹੀਂ ਕਰਦਾ ਇਸ ਟਰੈਕਟਰ ਦੇ ਵਿੱਚ ਪਾਵਰ, ਠੀਕ ਹੈ ਜੀ। ਜਿਸ ਕਾਰਨ ਕਰਕੇ ਫਿਰ ਕੰਪਨੀ ਨੇ ਮਾਈਕੋ ਕੰਪਨੀ ਤੋਂ ਆਪਣੇ ਪੰਪ ਖਰੀਦੇ ਤੇ ਮਾਈਕੋ ਕੰਪਨੀ ਦਾ ਆਪਣਾ ਪੰਪ ਲਾਉਣਾ ਸਟਾਰਟ ਕਰਤਾ, ਹਨਾ। ਹੁਣ ਗੱਲ ਕਰਦੇ ਹਾਂ, ਕਈ ਭਰਾ ਆਪਣਾ ਇਸ ਪੰਪ ਨੂੰ ਉਤਾਰ ਕੇ ਮਾਈਕੋ ਦਾ ਪੰਪ ਲਾਉਣਾ ਚਾਹੁੰਦੇ ਆ, ਹਨਾ। ਜਿੰਨਾ ਟਾਈਮ ਤੁਹਾਡਾ, ਮੈਂ ਤੁਹਾਨੂੰ ਦੱਸਦਾ, ਜਿੰਨਾ ਟਾਈਮ ਇਹ ਪੰਪ ਤੁਹਾਡਾ ਟਿਕਿਆ ਵਾ, ਇਹਨੂੰ ਖੁਲਾਉਣ ਦੀ ਕੋਸ਼ਿਸ਼ ਨਾ ਕਰਿਓ। ਕਈ ਭਰਾ ਆਪਣੇ ਕਰਦੇ ਕੀ ਅੱਜ ਕੱਲ੍ਹ, ਕਹਿੰਦੇ ਯਾਰ ਆਪਣਾ 20 ਸਾਲ ਟਰੈਕਟਰ ਚੱਲ ਗਿਆ, 15 ਸਾਲ ਟਰੈਕਟਰ ਚੱਲ ਗਿਆ, ਕੀ ਆਪਾਂ ਇਹਨੂੰ ਮਸ਼ੀਨ ਤੇ ਬੰਨ੍ਹ ਕੇ ਚੈੱਕ ਕਰਵਾ ਲਈਏ ਜਾਂ ਇਹਨੂੰ ਮਾੜਾ ਮੋਟਾ ਸੈੱਟ ਕਰਾ ਲਈਏ। ਪਰ ਲੇਕਿਨ ਨਹੀਂ, ਕਦੇ ਇਹਦੀ ਗਲਤੀ ਨਾ ਕਰ ਬੈਠੋ ਇਹਨੂੰ ਖੁਲਾ ਕੇ, ਨਹੀਂ ਤਾਂ ਪਛਤਾਓਗੇ ਸੱਜਣੋ, ਫਿਰ ਤੁਹਾਨੂੰ ਮਾਈਕੋ ਦਾ ਪੰਪ ਲਾਉਣਾ ਪਊਗਾ ਜੇ ਇਹ ਤੁਹਾਡਾ ਡੀਜ਼ਲ ਪੰਪ ਇੱਕ ਵਾਰੀ ਖੁੱਲ੍ਹ ਗਿਆ। ਤੇ ਇੱਕ ਵਾਰੀ ਖੁੱਲ੍ਹਣ ਤੋਂ ਬਾਅਦ ਨਾ ਹੀ ਇਹਨੂੰ ਰਿਪੇਅਰ ਕਰਾਇਓ, ਕਿਉਂਕਿ ਦੇਖੋ ਆਪਣੇ ਇੰਡੀਆ 'ਚ ਰਿਪੇਅਰ ਕਰ ਦੇਣਗੇ ਕੋਈ, ਆਪਾਂ ਨੂੰ ਨਹੀਂ ਪਤਾ, ਕੋਈ ਐਕਸਪਰਟ ਮਕੈਨਿਕ ਹੋਵੇ, ਪਰ ਲੇਕਿਨ ਜਿੱਥੋਂ ਤੱਕ ਆਪਣੇ ਨਾਲ ਹੱਡ ਬੀਤੀ ਹੋਈ ਹੈ, ਕਿਉਂਕਿ ਅਸੀਂ ਆਲਰੇਡੀ ਦੋ ਤਿੰਨ ਪੰਪ, ਨਾਮ ਨਹੀਂ ਲੈਂਦੇ ਆਪਾਂ, ਕਈ ਜਗ੍ਹਾ ਤੋਂ ਰਿਪੇਅਰ ਕਰਵਾ ਕੇ ਦੇਖਿਆ, ਪਰ ਲੇਕਿਨ ਉਹ ਨਹੀਂ ਚੱਲਿਆ ਤੇ ਸਾਨੂੰ ਦੁਬਾਰਾ ਮਾਈਕੋ ਦਾ ਇਨਲਾਈਨ ਪੰਪ ਹੀ ਲਾਉਣਾ ਪਿਆ ਇਸ ਟਰੈਕਟਰ ਤੇ। ਸਿੱਧੇ ਸ਼ਬਦਾਂ ਦੇ ਵਿੱਚ ਕਹਿਣ ਦਾ ਮਤਲਬ ਜਿੰਨਾ ਟਾਈਮ ਇਹ ਡੀਜ਼ਲ ਪੰਪ ਚੱਲਦਾ ਤੁਹਾਡਾ, ਓਨਾ ਟਾਈਮ ਚੱਲਣ ਦਿਓ ਉਹਨੂੰ। ਜਦੋਂ ਰਿਪੇਅਰ ਕਰਾਉਣ ਵਾਲਾ ਹੋਵੇ ਤੁਸੀਂ ਚੁੱਪ ਕਰਕੇ ਇਹਨੂੰ ਉਤਾਰ ਕੇ ਮਾਈਕੋ ਦਾ ਪੰਪ ਲਾ ਦਿਓ ਇਹਨੂੰ ਉਤਾਰ ਕੇ, ਹਨਾ। ਬਾਕੀ ਤੁਹਾਨੂੰ ਦੱਸਦਾ ਮਾਈਕੋ ਦਾ ਪੰਪ ਲਾਉਣ ਲਈ ਆਪਾਂ ਨੂੰ ਕੀ ਕਰਨਾ ਪੈਂਦਾ ਗਾ। ਮਾਈਕੋ ਦਾ ਪੰਪ ਲਾ ਦਿਓ ਤਾਂ ਜੋ ਤੁਹਾਡਾ ਦੁਬਾਰਾ ਖਰਚਾ ਨਾ ਆਵੇ, ਕਿਉਂਕਿ ਰਿਪੇਅਰ ਤੇ ਵੀ ਇਹਦੇ ਤੇ ਕੋਈ ਮੰਗ ਲੈਂਦੇ ਆਪਣੇ ਤੋਂ 15 ਵੀ ਲੈ ਲੈਂਦਾ, ਕੋਈ 20 ਵੀ ਲੈ ਲੈਂਦਾ, ਪਰ ਲੇਕਿਨ ਉਹ ਵੇਸਟ ਜਾਂਦਾ, ਹਨਾ। ਕਈ ਭਰਾ ਕਹਿਣਗੇ ਯਾਰ ਇਹ ਡੀਜ਼ਲ ਪੰਪ ਖਿਚਾਈ ਘੱਟ ਕਰਦਾ ਹੋਊਗਾ, ਪਰ ਲੇਕਿਨ ਇੰਨਾ ਵੀ ਫਰਕ ਨਹੀਂ ਸੀਗਾ ਇਹਦੇ ਵਿੱਚ ਵੀ ਇੰਨੀ ਜ਼ਿਆਦਾ ਖਿਚਾਈ ਤੁਹਾਡੀ ਘੱਟ ਕਰੇ, ਕਿਉਂਕਿ ਜਿਹੜਾ ਇਹ ਵਾਲਾ ਟਰੈਕਟਰ ਆ 5310, ਇਹ ਆਪਣਾ ਕੰਬਾਈਨ ਦੇ ਉੱਪਰ ਚੱਲਦਾ ਗਾ ਚੈਨ ਵਾਲੀ ਮਸ਼ੀਨ ਤੇ। ਪਰ ਚੈਨ ਵਾਲੀ ਮਸ਼ੀਨ ਤੇ ਪੂਰੀ ਧੱਕ ਪਾਉਂਦਾ ਟਰੈਕਟਰ, ਪੂਰਾ ਸਿਰਾ ਚੱਲਦਾ ਇਹ ਟਰੈਕਟਰ, ਕਿਉਂਕਿ 16 ਦੇ ਟਾਇਰਾਂ ਦੇ ਵਿੱਚ ਸੀਗਾ ਤੇ ਚੈਨ ਵਾਲੀ ਮਸ਼ੀਨ ਤੇ ਇਹ ਚੱਲਿਆ ਟਰੈਕਟਰ। 2014 ਦੇ ਵਿੱਚ ਲਿਆ ਸੀ ਬਾਈ ਨੇ, ਤੇ ਤੁਹਾਨੂੰ ਪਤਾ ਹੀ 10 ਸਾਲ ਹੋ ਗਏ, 20 ਸੀਜ਼ਨ ਹੋ ਗਏ ਟਰੈਕਟਰ ਨੂੰ ਚੱਲਦੇ ਨੂੰ ਤਾਂ, ਪਰ ਲੇਕਿਨ ਹਜੇ ਤੱਕ ਇਸ ਟਰੈਕਟਰ ਦੇ ਵਿੱਚ ਇੰਜਨ ਦੇ ਵਿੱਚ ਤੇ ਡੀਜ਼ਲ ਪੰਪ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਕਹਿਣ ਦਾ ਮਤਲਬ ਸੱਜਣੋ, ਜੇ ਤਾਂ ਤੁਹਾਡਾ ਇਹ ਪੰਪ ਸਹੀ ਚੱਲਦਾ, ਸਹੀ ਕੰਮ ਕਰੀ ਜਾਂਦਾ ਟਰੈਕਟਰ ਦੇ ਵਿੱਚ, ਤਾਂ ਤੁਹਾਨੂੰ ਮਾਈਕੋ ਦਾ ਲਵਾਉਣ ਦੀ ਕੋਈ ਜ਼ਰੂਰਤ ਨਹੀਂ। ਹਾਂ, ਜੇ ਤੁਹਾਨੂੰ ਕੋਈ ਇਹਦੇ ਵਿੱਚ ਦਿੱਕਤ ਆਉਂਦੀ ਆ ਜਾਂ ਪਰੇਸ਼ਾਨੀ ਆਉਂਦੀ ਆ, ਤਾਂ ਤੁਸੀਂ ਆਪਣਾ ਇਨਲਾਈਨ ਪੰਪ ਉਤਾਰ ਕੇ ਲਾ ਦਿਓ, ਇਹਦੇ ਤੇ ਪੈਸੇ ਪੱਟਣ ਨਾਲੋਂ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਦੱਸ ਦਿੰਨੇ ਆਪਾਂ ਜਿਹੜਾ ਇਸ ਪੰਪ ਨੂੰ ਉਤਾਰ ਕੇ ਤੇ ਦੂਜਾ ਪੰਪ ਲਾਉਣਾ ਕਿਵੇਂ ਲੱਗਦਾ ਗਾ। ਹੁਣ ਗੱਲ ਕਰਦਾ ਤੁਹਾਨੂੰ ਮਾਰਕੀਟ ਦੇ ਵਿੱਚੋਂ ਪੁਰਾਣੇ ਪੰਪ ਵੀ ਮਿਲ ਜਾਂਦੇ ਆ ਜੌਨ ਡੀਅਰ ਟਰੈਕਟਰ ਦੇ, ਸਰਸੇ ਵਗੈਰਾ ਜਾਂ ਪਟਿਆਲੇ ਵਗੈਰਾ ਜਾਂ ਮਲੋਟ ਵਗੈਰਾ ਤੁਹਾਨੂੰ ਡੀਜ਼ਲ ਪੰਪ ਮਿਲ ਜਾਂਦੇ ਆ, ਨੋਜ਼ਲ ਪਾਈਪਾਂ ਮਿਲ ਜਾਂਦੀਆਂ, ਕਿਉਂਕਿ ਜਿਹੜੀਆਂ ਇਹਦੀਆਂ ਨੋਜ਼ਲ ਪਾਈਪਾਂ ਤੁਹਾਨੂੰ ਸਪੈਸ਼ਲ ਹੁੰਦੀਆਂ ਨਾ, ਬਦਲਣੀਆਂ ਪੈਣਗੀਆਂ, ਕਿਉਂਕਿ ਨੋਜ਼ਲ ਪਾਈਪਾਂ ਦੀਆਂ ਟੇਢੀਆਂ ਹੁੰਦੀਆਂ। ਬਾਕੀ ਤੁਹਾਨੂੰ ਇੱਕ ਇਹਦੀ ਆ ਜਿਹੜੀ ਟਾਈਮਿੰਗ ਵਾਲੀ ਪਲੇਟ ਹੁੰਦੀ ਆ, ਇਹ ਆਪਣੀ ਚੇਂਜ ਕਰਨੀ ਪੈਂਦੀ ਆ, ਤਾਂ ਜੋ ਇਹਦੇ ਵਿੱਚ ਜਿਹੜੀ ਫਿਟਿੰਗ ਪ੍ਰੋਪਰ ਢੰਗ ਨਾਲ ਆਪਣੇ ਡੀਜ਼ਲ ਪੰਪ ਦੀ ਆ ਜੇ। ਬਾਕੀ ਹੋਰ ਇਹਦੇ ਵਿੱਚ ਜ਼ਿਆਦਾਤਰ ਕੁਝ ਨਹੀਂ ਬਦਲਣ ਦੀ ਲੋੜ ਹੁੰਦੀ। ਬਾਕੀ ਟਾਈਮਿੰਗ ਵਗੈਰਾ ਦੀ ਤੁਹਾਨੂੰ ਸੈਟਿੰਗ ਆਪਣੇ ਆਪ ਕਰਨੀ ਪੈਂਦੀ ਆ। ਜੇ ਲੋੜ ਪਵੇ ਤਾਂ ਤੁਸੀਂ ਗਰਾਰੀ ਵੀ ਬਦਲ ਸਕਦੇ, ਨਹੀਂ ਲੋੜ ਨਹੀਂ ਗਰਾਰੀ ਬਦਲਣ ਦੀ ਵੀ, ਹਨਾ। ਤੇ ਬਾਕੀ ਜੇ ਕਿਸੇ ਭਰਾ ਨੇ ਟਰਬੋ ਵਗੈਰਾ ਇਹ ਜੌਨ ਡੀਅਰ ਟਰੈਕਟਰ ਦੇ ਲਾਉਣਾ ਹੋਵੇ, ਤਾਂ ਇਸ ਪੰਪ ਦੇ ਨਾਲ ਆਪਣਾ ਟਰਬੋ ਵਗੈਰਾ ਨਹੀਂ ਲੱਗਦਾਗਾ, ਕਿਉਂਕਿ ਉਹ ਦੂਜੇ ਪੰਪ ਦੇ ਨਾਲ ਹੀ ਟਰਬੋ ਕਾਮਯਾਬ ਹੁੰਦਾਗਾ। ਕਹਿਣ ਦਾ ਮਤਲਬ ਜ਼ਿਆਦਾ ਪਾਵਰ ਲੈਣ ਲਈ ਇਸ ਡੀਜ਼ਲ ਪੰਪ ਨੂੰ ਆਪਾਂ ਲੰਬਾ ਟਾਈਮ ਨਹੀਂ ਚਲਾ ਸਕਦੇ ਨਾ ਵੱਧ ਪਾਵਰ ਤੇ, ਠੀਕ ਆ ਜੀ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਇਹਦੇ ਵਿੱਚ ਇੰਪੋਰਟਡ ਟਰੈਕਟਰ ਸੀਗੇ। ਬਾਕੀ ਨੋਜ਼ਲ ਵਗੈਰਾ ਵੀ ਇਹਦੇ ਵਿੱਚ ਬਾਹਰਲੀ ਹੀ ਆਉਂਦੀ ਨੋਜ਼ਲ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਨੋਜ਼ਲਾਂ ਮਿਲਦੀਆਂ ਉਹ ਚਾਈਨਾ ਮੇਡ ਮਿਲਦੀਆਂ। ਦੇਖੋ, ਕੰਪਨੀ ਦੀ ਪੈਕਿੰਗ ਜ਼ਰੂਰ ਮਿਲਣਗੀਆਂ, ਪਰ ਮਿਲਣਗੀਆਂ ਤੁਹਾਨੂੰ ਉਹ ਚਾਈਨਾ ਮੇਡ, ਠੀਕ ਹੈ ਜੀ। ਚਾਈਨਾ ਮੇਡ ਵਧੀਆ ਚੱਲਦੀਆਂ, ਪਰ ਲੇਕਿਨ ਜਿੰਨਾ ਟਾਈਮ ਇਹਦਾ ਨੋਜ਼ਲ ਪੰਪ, ਇਹਦੇ ਨੋਜ਼ਲਾਂ ਚੱਲਦੀਆਂ ਜੀ, ਓਨਾ ਟਾਈਮ ਚਲਾਇਆ ਕਰੋ ਜੌਨ ਡੀਅਰ ਟਰੈਕਟਰ ਦੀਆਂ LT model ਦੀਆਂ, ਹਨਾ, ਠੀਕ ਹੈ ਜੀ। ਤੇ ਚਲੋ ਅੱਜ ਦੀ ਵੀਡੀਓ 'ਚ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ, ਤੇ ਮਿਲਾਂਗੇ ਤੁਹਾਡੇ ਨਾਲ ਹੋਰ ਵੀਡੀਓ ਦੇ ਵਿੱਚ, ਹਨਾ। ਧੰਨਵਾਦ, ਸਤਿ ਸ਼੍ਰੀ ਅਕਾਲ।